ਸਾਡੇ ਕੋਲ ਤੇ ਇੱਕ ਪੈਲੀ ਆ, ਜੇ ਹੋਰ ਕੋਈ ਰੁਜ਼ਗਾਰ ਹੋਵੇ ਨਾ ਤਾਂ ਵੀ ਕਹੀਏ ਵੀ ਪੈਲੀ ਚੱਲ ਵੀ ਜਾਊਗੀ ਤੇ ਕੋਈ ਗੱਲ ਨਹੀਂ। ਤੁਸੀਂ ਇਹ ਗੱਲ ਰੁਪਿੰਦਰ ਨੂੰ ਖਾਸ ਕਰਕੇ ਸਮਝਾਇਓ।
ਮੈਂ ਚੱਲੀ ਆ ਥਾਣੇ, ਵੇਖਿਓ ਸਹੀ, ਸਾਰਾ ਟੱਬਰ ਰਹੋਗੇ ਨਾ ਉੱਥੇ ਬਹਿ ਕੇ ਤੇ ਫਿਰ ਯਾਦ ਕਰੋਗੇ ਮੈਨੂੰ।
ਕੋਈ ਗੱਲ ਨਹੀਂ, ਇਹਨੂੰ ਰੁੱਖ ਕਰ ਲੈਨੇ
ਉਹ ਮਾਸੀਏ ਪੁਆੜੇ ਪਾਉਣੀਏ, ਜਾ ਆਪਣੇ ਘਰ, ਤੇਰੇ ਗੜੀ ਹੱਥ ਜੋੜੇ ਆ, ਠੀਕ।
ਭੈਣ ਜੀ, ਆਹ ਫੜੋ, ਆ ਚਾਦਰ ਮਾੜੀ ਜੀ ਝਾੜ ਦੋ ਆ ਜੇ।
ਇੱਥੇ ਬਹਿ ਕੇ ਕੀ ਸੋਚੀ ਜਾਂਦੇ ਜੇ? ਦੇ ਆਓ ਗੱਡੀ ਹੁਣ ਜਾ ਕੇ।
ਸੋਚਣ ਡਿਆ ਵਾਂ ਜੋਤ ਵੀ ਅਸੀਂ ਸਹੀ ਕਰਨ ਲੱਗੇ ਆ ਕਿ ਗਲਤ। ਇੰਨੇ ਔਖੇ ਹੋ ਕੇ ਪੈਸੇ ਇਕੱਠੇ ਕੀਤੇ, ਹੂੰ ਗੱਡੀ ਲਈ, ਤੇ ਹੁਣ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਗੱਡੀ ਤੇ ਦੇ ਆਉਣਾ, ਤੇ ਜੇ ਉਹਨਾਂ ਕੋਈ ਹੋਰ ਮੰਗ ਰੱਖਦੀ ਫੇਰ? ਐਦਾਂ ਤੇ ਸਾਰੀ ਉਮਰ ਮੈਂ ਉਹਨਾਂ ਦੀਆਂ ਮੰਗਾਂ ਹੀ ਪੂਰੀਆਂ ਕਰਦਾ ਰਹੂੰਗਾ।
ਹੁਣ ਨਾ ਇਹ ਗੱਲਾਂ ਸੋਚਣ ਦਾ ਫਾਇਦਾ ਨਹੀਂ ਹੈਗਾ। ਹੁਣ ਤੇ ਪੈਸੇ ਲਏ ਆ ਖਰਚ, ਨਾਲੇ ਜਿਹੜਾ ਕਰਜ਼ਾ ਚੁੱਕਿਆ ਉਹ ਵੱਖਰਾ। ਹੁਣ ਚੁੱਪ ਕਰਕੇ ਨਾ ਗੱਡੀ ਦੇ ਆਓ, ਗਾਂਹ ਜੋ ਵੀ ਹੋਊਗਾ ਵੇਖੀ ਜਾਊਗੀ। ਪਰ ਇਹ ਆ ਵੀ ਗਾਂਹ ਚੁੱਪ ਕਰਕੇ ਉਹਨਾਂ ਦੀ ਕੋਈ ਮੰਗ ਨਾ ਮੰਨਿਓ।
ਜੋਤ, ਮੇਰਾ ਕਿਹੜਾ ਜੀ ਕਰਦਾ ਸੀ ਪੈਸੇ ਖਰਚਣ ਨੂੰ? ਹੁਣ ਪੈਲੀ ਦੇ ਕੇ ਆੜ੍ਹਤੀਏ ਨੂੰ ਤੇ ਫੇਰ ਪੈਸੇ ਲਏ ਉਹ ਕੋਲ। ਹੂੰ ਉਹ ਕੀ ਪਤਾ ਕੱਲ ਨੂੰ ਛਡਾਈ ਜਾਣੀ ਕਿ ਨਹੀਂ ਛਡਾਈ ਜਾਣੀ, ਕੋ ਪਤਾ ਥੋੜੀ। ਜਿੱਥੇ ਮੈਂ ਫਸਿਆ ਮੈਨੂੰ ਹੀ ਪਤਾ ਵਾ। ਤੇ ਜੇ ਮੰਗ ਪੂਰੀ ਨਾ ਕਰਦੇ ਤੇ ਫੇਰ ਕੁੜੀ ਦਾ ਘਰ ਖਰਾਬ ਹੁੰਦਾ ਸੀ। ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ ਤੇ ਦੁਨੀਆ ਨੂੰ ਦੋਵੇਂ ਪਾਸੇ। ਜੇ ਮੈਂ ਉਹਨਾਂ ਨਾਲ ਲੜਾਈ ਕਰਕੇ ਰੁਪਿੰਦਰ ਨੂੰ ਆਪਣੇ ਕੋਲ ਲੈ ਆਉਂਦਾ ਤੇ ਲੋਕਾਂ ਕਹਿਣਾ ਸੀ ਵੀ ਕੁੜੀ ਘਰ ਭਾਲੀ ਹੈ। ਤੇ ਹੁਣ ਜੇ ਮੈਂ ਗੱਡੀ ਦੇਣ ਚੱਲਿਆ ਵਾਂ ਨਾ, ਤੇ ਮੈਨੂੰ ਪਤਾ ਵਾ ਲੋਕੀ ਬੜੀਆਂ ਗੱਲਾਂ ਕਰਦੇ।
ਚਲੋ ਕੋਈ ਗੱਲ ਨਹੀਂ, ਲੋਕਾਂ ਦੀ ਪਰਵਾਹ ਨਾ ਕਰੋ। ਕੀ ਕਰਨਾ ਵਾ ਫਿਰ, ਸਿਰ ਪਈ ਆ, ਨਿਭਾਉਣੀ ਤੇ ਪੈਣੀ ਆ। ਤੁਸੀਂ ਰੁਪਿੰਦਰ ਨੂੰ ਇਹੋ ਗੱਲ ਸਮਝਾਇਓ ਵੀ ਕੋਈ ਗੱਲ ਨਹੀਂ, ਤੂੰ ਸਾਨੂੰ ਭਾਰ ਨਹੀਂ ਹੈਗੀ, ਪਰ ਜਿਹੜੀ ਕੋਈ ਗੱਲ ਹੁੰਦੀ ਉਹ ਸਾਨੂੰ ਦੱਸ ਦਿਆ ਕਰ। ਹੁਣ ਕਿੰਨੇ ਤੰਗ ਆ ਅਸੀਂ, ਬੋਲਦੇ ਨਹੀਂ। ਜੇ ਤੁਹਾਡੇ ਵਾਲੀ ਗੱਲ ਸੋਚੀਏ ਨਾ ਵੀ ਗਾਂਹ ਅਸੀਂ ਆਪਣਾ ਘਰ ਨਹੀਂ ਵੇਖਣਾ, ਉਹਨਾਂ ਹੋਰ ਕੋਈ ਮੰਗ ਰੱਖਤੀ ਜਿਹੜੀ ਰਹਿ ਗਈ ਪੈਲੀ। ਜਦੋਂ ਪਤਾ ਹੋਵੇ ਲੋਕਾਂ ਨੂੰ ਵੀ ਪੈਸੇ ਚਾਹੀਦੀ ਆ, ਝੱਟ ਉਹਨਾਂ ਆਪਣੇ ਨਾਂ ਲਵਾ ਲੈਣੀ ਆ, ਫਿਰ ਕੀ ਕਰਾਂਗੇ? ਸਾਡੇ ਕੋਲ ਤੇ ਇੱਕ ਪੈਲੀ ਆ, ਜੇ ਹੋਰ ਕੋਈ ਰੁਜ਼ਗਾਰ ਹੋਵੇ ਨਾ ਤਾਂ ਵੀ ਕਹੀਏ ਵੀ ਪੈਲੀ ਚੱਲ ਵੀ ਜਾਊਗੀ ਤੇ ਕੋਈ ਗੱਲ ਨਹੀਂ। ਤੁਸੀਂ ਇਹ ਗੱਲ ਰੁਪਿੰਦਰ ਨੂੰ ਖਾਸ ਕਰਕੇ ਸਮਝਾਇਓ।
ਕੋਈ ਗੱਲ ਨਹੀਂ, ਸਮਝਾ ਕੇ ਆਉਂਗਾ ਉਹਨੂੰ ਸਾਰਾ। ਤੁਸੀਂ ਇਦਾਂ ਕਰੋ, ਤੁਸੀਂ ਘਰੇ ਰਹੋ, ਮੈਂ ਇਕੱਲਾ ਹੋ ਕੇ ਆਉਣਾ। ਲਵਲੀ ਵੀ ਆਉਣ ਹੀ ਵਾਲਾ ਵਾ। ਕਹਿਣ ਡੇ ਸੀ, ਕਹਿੰਦੇ ਦੋਵਾਂ ਤਿੰਨਾਂ ਘੰਟੇ ਤੱਕ ਆ ਜਾਣਾ ਸ਼ਾਇਦ ਉਹਨੇ, ਤੇ ਨਾਲੇ ਉਹਨੂੰ ਮਿਲ ਆਉਣਾ ਤੇ ਨਾਲੇ ਚਾਬੀ ਫੜਾ ਆਉਣਾ ਗੱਡੀ ਦੀ ਵੀ ਲਓ ਭਰਾ ਤੁਹਾਡੀ ਅਮਾਨਤ।
ਉਹ ਜਾਓ ਦੇ ਆਊਗਾ।
ਹੂੰ।
ਇਹਨਾਂ ਨਾਲ ਤੇ ਰਿਸ਼ਤੇਦਾਰੀ ਰੱਖਣ ਨੂੰ ਜੀ ਨਹੀਂ ਕਰਨ ਡਿਆ, ਜਿੱਦਾਂ ਦੇ ਇਹਨਾਂ ਨੇ ਕੰਮ ਕੀਤੇ। ਕਿੰਨੇ ਤੰਗ ਆ ਵਿਚਾਰੇ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ ਵੀ ਅਸੀਂ ਕਿੰਨੇ ਔਖੇ ਹੋ ਕੇ ਪੈਸੇ ਇਕੱਠੇ ਕੀਤੇ ਆ ਤੇ ਫਿਰ ਤੁਹਾਨੂੰ ਗੱਡੀ ਦਿੱਤੀ ਆ। ਉਹਨਾਂ ਨੇ ਇੱਕ ਵਾਰੀ ਵੀ ਸ਼ਰਮ ਨਹੀਂ ਆਈ ਵੀ ਚੱਲ ਅਸੀਂ ਮੂੰਹੋਂ ਕਹਿੰਦੇ ਆ, ਰਹਿਣ ਦਿੰਦੇ ਆ, ਫਿਰ ਕੀ ਆ। ਘਰ ਦਿੱਤਾ ਸਾਰਾ ਕੁਝ ਰੱਬ ਨੇ, ਪਰ ਫਿਰ ਵੀ ਭੁੱਖ ਇੰਨੀ ਆ ਨਾ, ਪੁੱਛੋ ਹੀ ਕੁਛ ਨਾ।
ਨਹੀਂ ਇੱਧਰ ਹੋ ਹਾਂ, ਮੇਰੇ ਨਾਲ ਅੱਜ ਸਿੱਧੀ ਗੱਲ ਕਰ ਲਾ ਵੀ ਪੇਕਿਆਂ ਤੇਰਿਆਂ ਤੇ ਕੁਝ ਆਉਣਾ ਵੀ ਆ ਕਿ ਨਹੀਂ ਆਉਣਾ? ਆ ਝੂਠ ਦੇ ਵਿੱਚ ਹੀ ਸਾਨੂੰ ਰੱਖਿਆ ਵਾ।
ਮੰਮੀ, ਤੁਹਾਡੇ ਇਰਾਦੇ ਵਿੱਚ ਕੀ ਸੀ? ਵੀ ਇਹਦੇ ਕੋਲ ਕੰਮ ਇਦਾਂ ਕਰਵਾਈ ਜਾਵਾਂਗੇ ਮਿੱਠੇ ਪਿਆਰੇ ਹੋ ਕੇ? ਉਹ ਕੰਮ ਨਹੀਂਗਾ ਚੱਲਣਾ ਹੈਗਾ, ਠੀਕ ਵਾ ਨਾ?
ਕਿੱਦਾਂ ਕੰਮ ਚੱਲਣਾ ਵਾ, ਦੱਸ ਮੈਨੂੰ।
ਤੁਹਾਡੇ ਮਗਰ ਲਾ ਕੇ ਹੁਣ ਮੈਂ ਆਪਣੇ ਭਰਾ ਨੂੰ ਕਰਜ਼ੇ ਥੱਲੇ ਦੱਬਦਾ?
ਬੱਲੇ ਨਹੀਂ ਤੇਰੇ ਭਰਾ ਨੂੰ ਨਹੀਂ ਕਰਜ਼ੇ ਥੱਲੇ ਦੱਬਣਾ ਤੇ ਮੇਰੇ ਪੁੱਤ ਨੂੰ ਦੱਬ ਕਰਜ਼ੇ ਥੱਲੇ।
ਪੁੱਤ ਚੰਗੀ ਭਲੀ ਸਰਕਾਰੀ ਨੌਕਰੀ ਕਰਨ ਦਿਆ ਵਾ, ਕਿਹੜਾ ਦਿਹਾੜੀਆਂ ਲਾਉਂਦੇ ਆ ਜਾ ਕੇ।
ਤੇ ਉਹ ਫਿਰ ਤੁਹਾਡੇ ਵਾਸਤੇ ਕਰਨ ਡਿਆ ਵਾ।
ਤੇ ਕਰਨਾ ਹੀ ਆ, ਜਿਹੜੇ ਵਿਆਹ ਕੇ ਲਿਆਈ ਦੇ ਉਹਨਾਂ ਵਾਸਤੇ ਕਰੀਦਾ ਹੀ ਆ।
ਨਹੀਂ। ਹਾਏ ਹਾਏ, ਤੂੰ ਤੇ ਵਿਆਹ ਕੇ ਅਲੋਕਾਰ ਆਈ ਆ, ਨਾਲੇ ਬਹੁਤ ਟਰੱਕ ਭਰ ਭਰ ਕੇ ਦਾਜ ਦੇ ਲਿਆਈ ਆ ਵੀ ਤੇਰਾ ਵਾਸਤੇ ਉਹ ਕੰਮ ਕਰੇ, ਤੇਰੇ ਵਾਸਤੇ ਉਹਨੇ ਕੱਖ ਨਹੀਂ ਕਰਨਾ। ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਆਉਣਾ ਤਾਂ ਵੀ ਠੀਕ ਆ, ਨਹੀਂ ਆਉਣਾ ਨਾ ਤਾਂ ਵੀ ਦੱਸ ਦੇ, ਨਹੀਂ ਤੇ ਹਾਲ ਤੇਰਾ ਮੈਂ ਬੁਰਾ ਕਰੂੰਗੀ ਉਹ।
ਮੰਮੀ, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਆ ਹੁਣ ਤੱਕ, ਤੇ ਹੁਣ ਤੁਹਾਡੀ ਮੈਂ ਇੱਕ ਨਹੀਂ ਸੁਣਨੀ ਚੰਗਾ? ਕਿੱਡੇ ਲੱਗੇ ਆ ਕੇ ਮੈਨੂੰ ਡਰਾਵੇ ਦੇਣ।
ਅੱਜ ਜ਼ਬਾਨ ਆਪਣੀ ਬੰਦ ਕਰ ਲਾ, ਨਹੀਂ ਤਾਂ ਖਿੱਚ ਦਊਂਗੀ। ਕਿੱਦਾਂ ਗਾੜੀ ਪਟਰ ਪਟਰ ਕਰਦੀ ਆ, ਤੈਨੂੰ ਵੱਡੇ ਨਿੱਕੇ ਦਾ ਲਿਹਾਜ਼ ਹੈਗਾ ਕਿ ਨਹੀਂ ਹੈਗਾ?
ਮੰਮੀ, ਲਿਹਾਜ਼ ਕਰਦੀ ਰਹੀ ਆ, ਜੀ ਜੀ ਕਰਦੀ ਫਿਰਦੀ ਰਹੀ ਮਗਰ ਮਗਰ, ਪਰ ਤੁਹਾਨੂੰ ਜੀ ਨਾ ਅਖਵਾਉਣਾ ਹੀ ਨਹੀਂ ਆਇਆ।
ਤੈਨੂੰ ਮੈਂ ਅਜੇ ਵੀ ਕਹਿਣ ਡਈ ਆਂ ਵੀ ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ, ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨਹੀਂ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਮੈਂ ਬਾਂਹ ਪਰੇ ਕੀਤੀ ਆ, ਏਦਾਂ ਨੀ ਤੂੰ ਰੋਕ ਆਉਣਾ।
ਮੰਮੀ, ਤੁਸੀਂ ਹਟਦੇ ਕਿ ਨਹੀਂ ਹਟਦੇ?
ਕਿੱਦਾਂ ਬੋਲਣ ਡਈ ਤੂੰ? ਮੈਂ ਹਟੀ ਆ।
ਇੱਕੋ ਕੰਮ ਹੀ ਕਰੀ ਜਾਂਦੇ ਆ।
ਤੇਰਾ ਕੀ ਇਰਾਦਾ ਵਾ, ਜ਼ਬਾਨ ਚਲਾਉਂਗੀ ਤਾਂ ਮੰਮੀ ਚੁੱਪ ਕਰ ਜੂਗੀ? ਮੰਮੀ ਚੁੱਪ ਕਰਨ ਵਾਲਿਆਂ ਚ ਨਹੀਂ ਹੈਗੀ, ਸੁਣ ਲੈ ਕੰਨ ਖੋਲ ਕੇ ਗੱਲ ਮੇਰੀ।
ਮੰਮੀ, ਸੱਸਾਂ ਵੇਖੀਆਂ ਵਾ, ਪਰ ਤੁਹਾਡੇ ਵਰਗੀ ਨਹੀਂ ਵੇਖੀ, ਜਿੱਦਾਂ ਦੇ ਤੁਸੀਂ ਜ਼ਲਮ ਵਾ।
ਨਹੀਂ ਮੈਂ ਵੀ ਨੌਵਾਂ ਵੇਖੀਆਂ ਵਾ, ਤੇਰੇ ਵਰਗੀਆਂ ਢੀਠ ਨਹੀਂ ਵੇਖੀਆਂ ਵੀ ਜੋ ਮਰਜ਼ੀ ਕਹੀ ਜਾਓ, ਸਿਰ ਤੋਂ ਪਾਣੀ ਲੰਘਾਈ ਜਾਣਾ ਵਾ।
ਉਹ ਮੰਮੀ, ਸਭ ਕੁਝ ਕਰਦੀ ਰਹੀ ਆ, ਠੀਕ ਵਾ ਨਾ? ਤੁਹਾਨੂੰ ਨਹੁੰ ਰੱਖਣੀ ਨਹੀਂ ਆਉਂਦੀ ਤੇ ਤੁਹਾਡੇ ਵਰਗਿਆਂ ਨੂੰ ਨਹੁੰ ਮਿਲੇ ਉਹਨਾਂ ਰੱਬ ਕਰਕੇ।
ਕੀ ਕਰਦੀ ਰਹੀ ਆ ਤੂੰ? ਅੱਛਾ, ਤੂੰ ਨਹੁੰ ਅਲੋਕਾਰ ਆਈ ਆ। ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਮੰਮੀ ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ। ਲੱਗੇ ਮੇਰੇ ਨਾਲ ਗੱਲਾਂ ਮਾਰਨ।
ਮੈਂ ਤੇ ਆਪ ਕਹਿੰਦੀ ਤੇਰੇ ਵਰਗੀ ਨਾ ਚੰਡਾਲ ਨਾ ਕਿਸੇ ਨੂੰ ਮਿਲੇ ਹੀ ਨਾ, ਜਿੱਦਾਂ ਦੀ ਤੂੰ ਆਈ ਆ ਸਾਡੇ ਘਰ ਵਿੱਚ ਪੁੱਠੇ ਪੈਰਾਂ ਵਾਲੀਏ।
ਸ਼ੁਕਰ ਕਰੋ ਕਿ ਤੁਹਾਡੇ ਮੁੰਡੇ ਦਾ ਵਿਆਹ ਹੋ ਗਿਆ ਵਾ, ਜਿੱਦਾਂ ਦੇ ਤੁਹਾਡੇ ਕੰਮ ਵਾ ਨਾ, ਮੁੰਡਾ ਤੁਹਾਡਾ ਉਦਾਂ ਹੀ ਵਿਆਹਿਆ ਨਹੀਂ ਜਾਣਾ।
ਨਾ ਮੇਰੀ ਸੁਣ ਗੱਲ, ਮੇਰਾ ਮੁੰਡਾ ਰਿਹਾ ਸੀ
ਰਿਹਾ ਹੀ ਇੱਥੇ।
ਤੇ ਤੇਰੇ ਭਰਾ ਨੇ ਕਿਉਂ ਕੀਤਾ? ਉਹ ਤਾਂ ਮਰ ਗਿਆ ਸੀ ਸਾਡਾ ਘਰ ਵੇਖ ਕੇ ਤੇ ਮੁੰਡਾ ਵੇਖ ਕੇ ਹੀ।
ਮੇਰੇ ਭਰਾ ਨੂੰ ਮੰਮੀ ਏਦਾਂ ਗੱਲ ਨਹੀਂ ਕਰਨੀ, ਠੀਕ ਵਾ ਨਾ? ਮਰਨ ਤੁਹਾਡੇ ਪਿਛਲੇ।
ਜ਼ਬਾਨ ਬੰਦ ਕਰ ਲਾ। ਤੇਰਾ ਭਰਾ ਜੱਜ ਜੋ ਲੱਗਾ ਵਾ ਉੱਥੇ, ਏਦਾਂ ਹੀ ਗੱਲਾਂ ਕਰਨੀਆਂ ਵਾ।
ਲੱਗੇ ਮੇਰੇ ਭਰਾ ਨੂੰ ਗੱਲਾਂ ਕਰਨ। ਤੇ ਤੁਹਾਡੇ ਲੱਗੇ ਆ?
ਉਹ ਤੇ ਜਦੋਂ ਇੱਥੋਂ ਗਿਆ ਸੀ, ਜਾਂਦੇ ਜਾਂਦਾ ਸੀ ਦਵਾ ਦਾ ਵਿਆਹ ਹੋ ਜੇ।
ਉਦੋਂ ਪਿੱਛੇ ਪਿੱਛੇ ਤੁਰੇ ਫਿਰਦੇ ਸੀ ਵੀ ਵਿਆਹ ਹੋ ਜੇ ਹੁਣ ਛੇਤੀ।
ਅਸੀਂ ਨਹੀਂ ਪਿੱਛੇ ਪਿੱਛੇ ਤੁਰੇ ਫਿਰਦੇ।
ਤੇ ਹੋਰ ਕੌਣ ਫਿਰਦਾ ਸੀ?
ਨਹੀਂ ਮੇਰੇ ਪੁੱਤ ਨੂੰ ਸੌ ਰਿਸ਼ਤੇ, ਗੱਲਾਂ ਕਰਦੀ ਫਿਰਦੀ ਆ, ਹਾਂ ਧਮਕੀਆਂ ਕੇ ਹੋਰ ਨੂੰ ਦੇ।
ਰਿਸ਼ਤੇ ਤੁਹਾਡੇ ਪੁੱਤ ਨੂੰ ਇੱਥੇ। ਉਹ ਮੰਮੀ ਧਮਕੀ ਹਲੇ ਮਿਲੀ ਨਹੀਂ ਆ, ਧਮਕੀ ਤੇ ਹਲੇ ਮੈਂ ਦੇਣੀ ਆ ਤੁਹਾਨੂੰ। ਤੁਸੀਂ ਜਿੱਦਾਂ ਮੇਰੇ ਨਾਲ ਕੀਤਾ ਵਾ ਨਾ, ਉਹ ਤੋਂ ਵੱਧ ਤੁਹਾਡੇ ਨਾਲ ਹੋ ਕੇ ਰਹੂਗਾ, ਵੇਖਿਓ ਸਹੀ ਹੁਣ।
ਤੂੰ ਜੋ ਕਰਨਾ ਨਾ ਕਰ ਲਾ, ਮੈਂ ਵੀ ਰਮਨ ਆ, ਕਿਸੇ ਕੋ ਡਰਨ ਵਾਲੀ ਨਹੀਂ ਓ। ਇਹ ਕੰਨ ਖੋਲ ਕੇ ਗੱਲ ਸੁਣ ਲਾ।
ਕੋਈ ਗੱਲ ਨਹੀਂ ਆ, ਕਿੰਨਾ ਕੁ ਚਿਰ ਵਾ, ਡਰਨਾ ਪੈਂਦਾ ਹੀ ਆ ਬੰਦੇ ਨੂੰ।
ਮੈਂ ਕਿਹਾ ਤੂੰ ਜੋ ਕਰਨਾ ਕਰ ਲਾ, ਤੇਰੇ ਸਾਹਮਣੇ ਆ। ਤੇਰੀਆਂ ਨੱਕ ਥਾਣੀ ਲਕੀਰਾਂ ਨਾ ਨਾ ਕਢਾਈਆਂ, ਮੈਨੂੰ ਵੀ ਰਮਨ ਨਾ ਕਵੀ।
ਕੋਈ ਗੱਲ ਨਹੀਂ, ਵੇਖ ਲਾਂਗੇ ਮੰਮੀ ਕਿਹਦੀਆਂ ਨਿਕਲਦੀਆਂ ਵਾ।
ਕਿੱਦਾਂ ਜ਼ਬਾਨ ਲੱਗੀ ਚਲਾਉਣ, ਕਿਤੇ ਰੁਪਈਏ ਦੀ ਚੀਜ਼ ਨਹੀਂ ਲੈ ਕੇ ਆਈ। ਕਿੱਡੀ ਪ੍ਰਧਾਨ ਬਣੀ ਆ ਘਰ ਦੇ ਵਿੱਚ, ਕਦੀ ਕਿਸ ਨੂੰ ਗੱਲਾਂ ਤੇ ਕਦੀ ਕਿਸ ਨੂੰ ਗੱਲਾਂ।
ਤੇ ਤੁਸੀਂ ਮੈਨੂੰ ਦੱਸੋ ਹਾਂ, ਤੁਸੀਂ ਕਿਹੜਾ ਕਿ ਟਰੱਕ ਭਰ ਕੇ ਲੈ ਕੇ ਆਏ ਸੀ?
ਲੈ ਕੇ ਹੀ ਆਈ ਹਾਂ, ਤਾਂ ਹੀ ਘਰ ਬਾਰ ਬਣਾਇਆ ਵਾਂ।
ਲਿਆਂਦਾ ਸੀ। ਉਹ ਲਾਲਚੀਓ ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ।
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ, ਕੰਨ ਖੋਲ ਲਓ ਪਹਿਲਾਂ ਥੋੜੇ ਜੇ।
ਹਾਂ ਸੁਣਾ, ਕਿਹੜੀ ਸੁਣਾਉਣੀ?
ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ, ਮੈਂ ਚੱਲੀ ਆ ਥਾਣੇ, ਵੇਖਿਓ ਸਹੀ ਸਾਰਾ ਟੱਬਰ ਰਹੋਗੇ ਨਾ ਉੱਥੇ ਬਹਿ ਕੇ ਤੇ ਫਿਰ ਯਾਦ ਕਰੋਗੇ ਮੈਨੂੰ। ਰੁਪਿੰਦਰ ਦੇ ਨਾਲ ਵਾਹ ਪਿਆ ਸੀ, ਲੱਗੇ ਆ ਕੇ ਗੱਲਾਂ ਮਾਰਨ। ਫੇਰ ਲਿਓ ਗੱਡੀ ਦੇ ਹੂਟੇ, ਚੰਗੀ ਤਰ੍ਹਾਂ ਮਿਲਣਗੇ।
ਅੱਛਾ ਹਾਂ, ਧਮਕੀਆਂ ਦੇਣ ਡਈ ਆ। ਤੂੰ ਥਾਣੇ ਜਾਣ ਜੋਗੀ ਰਵੇਂਗੀ ਨਾ ਤਾਂ ਫੇਰ ਹੀ ਆ ਨਾ ਤੈਨੂੰ ਥਾਣੇ ਮੈਂ ਘਲਾਉਂਦੀ ਆ।
ਮੰਮੀ ਆਹ ਭਲਾ ਹੱਥ ਚੁੱਕਣ ਵਾਲੀ ਕਿਹੜੀ ਗੱਲ ਵਾ?
ਮੇਰੀ ਗੱਲ ਸੁਣ ਇਧਰ ਆ, ਕੀ ਗੱਲ ਹੋਈ ਆ? ਕਰਨ ਡਈ ਨੀ
ਭੈਣ ਜੀ ਮੇਰੀ ਸੁਣੋ ਗੱਲ, ਮੈਂ ਇਹਦੀਆਂ ਬੜੀਆਂ ਸੁਣ ਲਈਆਂ, ਮੈਨੂੰ ਧਮਕੀਆਂ ਦੇਣ ਡਈ ਆ ਵੀ ਮੈਂ ਥਾਣੇ ਚੱਲੀ ਆ, ਤਾਂ ਥਾਣੇ ਨੂੰ ਮੈਂ ਘਲਾਉਂਦੀ ਆ।
ਨੀ ਰਮਨ, ਕਿਉਂ ਖਪਣ ਡਈ ਇੰਨਾ? ਕੋਈ ਗੱਲ ਨੀ, ਇਹਨੂੰ ਰੁੱਖ ਕਰ ਲੈਨੇ ਆ।
ਉਹ ਮਾਸੀਏ ਪੁਆੜੇ ਪਾਉਣੀਏ, ਜਾ ਆਪਣੇ ਘਰ, ਤੇਰੇ ਗੜੀ ਹੱਥ ਜੋੜੇ ਆ, ਠੀਕ ਆ?
ਨੀ ਤੂੰ ਇੰਨੀ ਚਾਦਰ ਨਾ ਬਣ, ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਬਹਿ ਆਰਾਮ ਨਾਲ।
ਕਿਉਂ ਲੱਗੀ ਮਰਵਾਉਣ ਮੈਨੂੰ? ਸੁਣ ਲਾ ਤੇਰੀ ਗੱਲ।
ਰਮਨ ਛੱਡ ਇਹਨੂੰ, ਇਹ ਸ਼ਦੈਣ ਹੋ ਗਈ ਆ, ਅਸੀਂ ਸ਼ਦਾਈ ਆ। ਦਫਾ ਕਰ ਕਰ ਇਧਰ ਆ।
ਭੈਣ ਜੀ ਇਹਨੂੰ ਮੱਤ ਦੇ ਹੀ ਲੈਣ ਦੋ ਇੱਕ ਵਾਰ, ਇਹਦੀ ਜ਼ਬਾਨ ਜ਼ਿਆਦਾ ਹੀ ਚੱਲਣ ਡਈ ਇਹਦੀ ਸਗਾਤ ਦੀ।
ਰਹਿਣ ਦੇ ਮਿੱਠੀ ਗਲੀ ਨੂੰ।
ਜਾਓ ਜਾਓ, ਤੁਰੀਆਂ ਜਾਓ। ਆਦੀ ਕਰਨ ਦਈਆਂ ਕਿਤੇ। ਇਹਨਾਂ ਨੂੰ ਨਾ ਏਦਾਂ ਜਵਾਬ ਦੇਣਾ ਹੀ ਪੈਣਾ ਸੀ। ਇਹਨਾਂ ਨੇ ਆਤੀ ਬੜੀ ਚੁੱਕੀ ਤਿੰਨਾਂ ਜਾਣੀਆਂ ਨੇ। ਇਹਨੂੰ ਏਦਾਂ ਠੋਕ ਕੇ ਜਵਾਬ ਦਊਂਗੀ ਨਾ ਤੇ ਮਜਾਲ ਵਾ ਹੁਣ ਗੱਲ ਕਰ ਜਾਣਗੀਆਂ ਕੋਈ। ਹੁਣ ਫੇਰ ਕੋਈ ਮੀਟਿੰਗ ਕਰ ਲੈਣਗੀਆਂ, ਨਿਕਲ ਗਈਆਂ ਫੇਰ ਬਾਹਰ ਨੂੰ। ਕੋਈ ਨਹੀਂ, ਮੈਂ ਵੀ ਗੜੀ ਗੜੀ ਘੱਟ ਵਾ ਹੁਣ।
ਨੀ ਰਮਨ, ਇੰਨਾ ਬੋਲਣ ਡਈ ਆ, ਤੂੰ ਆਪਣਾ ਬੀਪੀ ਵਧਾ ਲੈਣਾ ਆ।
ਭੈਣ ਜੀ, ਮੇਰੇ ਜੀ ਨੂੰ ਕੁਝ ਹੋਣ ਡਿਆ। ਜਾ ਸੰਦੀਪ, ਪਾਣੀ ਦਾ ਗਲਾਸ ਦੇ ਮੈਨੂੰ।
ਜਾ ਲਿਆ ਪੁੱਤ ਪਾਣੀ ਦੇਈਏ। ਗੱਲ ਸੁਣ ਮੇਰੀ, ਨਾ ਇਹੋ ਜਿਹੇ ਕੰਮ ਕਰ, ਬੋਲ ਬੁਲਾਰਾ ਜਿਹੜਾ ਨਾ ਚੰਗਾ ਨਹੀਂ ਹੁੰਦਾ ਘਰ 'ਚ, ਲੋਕੀ ਵੀ ਲਾਗੇ ਕੰਧਾਂ ਲੱਗ ਲੱਗ ਸੁਣ ਡਏ ਆ।
ਭੈਣ ਜੀ, ਇਹਨੇ ਮੈਨੂੰ ਤੰਗ ਹੀ ਬੜਾ ਕੀਤਾ ਸੀ, ਕੀ ਕਰਾਂ ਮੈਂ, ਦੱਸੋ ਮੈਨੂੰ ਤੁਸੀਂ ਵੀ।
ਤੈਨੂੰ ਮੈਂ ਕਿਹਾ ਸੀ ਨਾ, ਜੋ ਕੁਝ ਵੀ ਕਰਨਾ ਚੁੱਪ ਕਰਕੇ ਕਰਨਾ ਆ। ਤੇ ਇਹਦਾ ਸਾਰਾ ਕੁਝ ਹੱਲ ਜਿਹੜਾ ਮੈਂ ਸੋਚ ਕੇ ਰੱਖਿਆ ਆ, ਕਰ ਉਹ ਲੈਣਾ ਆ। ਤੂੰ ਤੇ ਐਵੇਂ ਡਈ ਆ ਖਪਣੇ ਦੇ ਨਾਲ। ਹੁਣ ਉਹਨੂੰ ਵੀ ਜ਼ਬਾਨ ਲੱਗ ਗਈ ਅੱਗੋਂ, ਇੱਕ ਦੇ ਚਾਰ ਸੁਣਾਉਂਦੀ ਆ ਅੱਗੋਂ, ਤੇ ਜੇ ਕਿਤੇ ਥਾਣੇ ਚਲ ਗਈ ਨਾ ਤਾਂ ਸਾਰਿਆਂ ਨੂੰ ਬਣਾ ਦੋਗੀ ਉਹ, ਫੇਰ ਚੰਗੀ ਰਹੇਗੀ।
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਚੌਵੀ ਘੰਟੇ ਧਿਆਨ ਰੱਖਣਾ ਪੈਣਾ ਈ ਓ, ਕਿਤੇ ਗੇਟ ਤੋਂ ਬਾਹਰ ਨਾ ਪੈਰ ਰੱਖ ਦੇ। ਆ ਫੜ ਪਾਣੀ ਪੀ ਘੁੱਟ।
ਮੰਮੀ, ਤੁਸੀਂ ਕਿਉਂ ਖਪਣ ਡੇ ਇੰਨਾ? ਗੱਲ ਹੋਈ ਕੀ, ਦੱਸੋ ਤੇ ਸਹੀ।
ਗੱਲ ਕੀ ਹੋਣੀ ਆ, ਜ਼ਬਾਨ ਚਲਾਉਣ ਡਈ ਓ। ਕਿੰਨੀਆਂ ਗੱਲਾਂ ਇਹਨੇ ਮੈਨੂੰ ਕੀਤੀਆਂ, ਤੇਰੇ ਵਰਗੀ ਸੱਸ ਨਹੀਂ ਹੁੰਦੀ, ਤੁਹਾਡੇ ਵਰਗੇ ਸਹੁਰੇ ਨਾ ਲੱਭਣ। ਇਹਨੂੰ ਫਿੱਟ ਲੜ ਡਈ ਫਿੱਟ।
ਮੰਮੀ, ਭੂਏ ਵੀ ਤੁਸੀਂ ਚੜਾਈ ਨਾ, ਰੁਪਿੰਦਰ ਨੂੰ ਆਹ ਦੇ ਦਿਆ ਕਰ, ਰੁਪਿੰਦਰ ਨੂੰ ਉਹ ਦਿਆ ਕਰ।
ਚੰਗਾ ਖਾਂਦੀ ਆ, ਚੰਗਾ ਪਾਉਂਦੀ ਆ ਤੇ ਮੰਦਾ ਬੋਲਦੀ ਆ।
ਹਾਏ, ਉਦੋਂ ਤੇ ਇਹ ਹੀ ਵੀ ਚੱਲ ਮਿੱਠੇ ਪਿਆਰੇ ਦੇ ਨਾਲ ਹੁੰਨੇ ਆ, ਖਰੇ ਆਖੇ ਲੱਗ ਹੀ ਜਾਵੇ। ਹੁਣ ਨਾ ਇਹ ਜ਼ਬਾਨ ਡੈ ਪਈ ਆ ਲੜਾਉਣ ਅੱਗੋਂ।
ਮਾਸੀ, ਉਹ ਬੜੀ ਤਾਂ ਵਾ, ਭੋਲੀ ਨਾ ਸਮਝੋ ਉਹਨੂੰ।
ਭੈਣ ਜੀ, ਭੁੱਖ ਨੰਗ ਤੇ ਹੈਗੀ ਆ, ਜੇ ਮਗਰ ਕੁਝ ਹੋਵੇ ਤੇ ਫੇਰ ਹੀ ਦੇਣ ਦੇਣਾ ਉਹਨਾਂ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ, ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣਾ, ਵੇਖਿਓ ਸਹੀ ਉਹਨਾਂ ਦੀਆਂ ਦੌੜਾਂ ਮੈਂ ਕਿੱਦਾਂ ਕਢਾਉਂਦੀ ਆ। ਮੈਨੂੰ ਤਾਂ ਏਡੇ ਬੁਰੇ ਲੱਗਣ ਡਏ ਨਖੱਤੇ ਨਾ, ਵੇਹ ਵਰਗੇ ਲੱਗਣ ਡਏ ਮੈਨੂੰ।
ਮੰਮੀ, ਨਾ ਖਪੋ ਇੰਨਾ, ਬਾਅਦ ਚ ਬੀਪੀ ਵਧਾਓਗੇ।
ਮੇਰੀ ਸੁਣ ਗੱਲ ਸੰਦੀਪ, ਮੰਮੀ ਤੇਰੀ ਹੁਣ ਘੜੀ ਰੈਸਟ ਕਰ ਲੈਂਦੀ ਆ, ਤਾਂ ਤੂੰ ਨਾ ਧਿਆਨ ਰੱਖ, ਗੇਟ ਨੂੰ ਕੁੰਡਾ ਮਾਰ ਦੇ, ਇਹ ਨਾ ਹੋਵੇ ਕਿਤੇ ਲੰਮੇ ਪੈ ਜਾਈਏ ਅਸੀਂ ਤੇ ਇਹ ਬਾਹਰ ਨਿਕਲ ਜੇ ਕਿਤੇ ਤਾਂ ਥਾਣੇ ਨਾ ਪਹੁੰਚ ਜੇ।
ਏਦਾਂ ਕਿੱਦਾਂ ਚੱਲ ਜੂਗੀ?
ਹੁਣ ਧਿਆਨ ਰੱਖੀ।
ਹੱਦ ਹੀ ਹੋ ਗਈ, ਮੈਂ ਤਾਂ ਨਹੀਂ ਇਹਦੇ ਵਾਲੀ ਕਿਤੇ ਕੂਣ ਲੱਗੀ ਵੇਂਦੀ ਨੀ ਗੀ ਵੀ ਕਿਹਨਾਂ ਗੱਲ ਕਰਨ ਡਈ ਆ।
ਮੈਂ ਇਹਨੂੰ ਕਹਿੰਦੀ ਆ ਵੀ ਇਹਨੂੰ ਆਏ ਗਏ ਦੀ ਸ਼ਰਮ ਵੀ ਨਹੀਂ ਗੀ। ਹੈਂ, ਇਹਨੂੰ ਮਾਸਾ ਨਹੀਂ ਆਈ ਵੀ ਚੱਲ ਮਾਸੀ ਆਈ ਏ।
ਆ ਵੇਖ ਲਓ ਭੈਣ ਜੀ, ਕੱਲ ਨੂੰ ਕਹਿਣਾ ਵਾ ਵੀ ਸੱਸ ਦੀ ਗਲਤੀ ਆ। ਹੁਣ ਤੁਹਾਡੇ ਸਾਹਮਣੇ ਸਾਰੇ ਕੰਮ ਹੋਣ ਡਏ ਆ ਨਾ। ਅੱਗੇ ਤਾਂ ਕੋਈ ਓਲਾ ਪੜਦਾ ਸੀ, ਕੋਈ ਸ਼ਰਮ ਕਰਦੀ ਸੀਗੀ ਵੀ ਆਹ ਗੱਲ ਮੈਂ ਕਰਾਂ ਕਿ ਜਾਂ ਨਾ ਕਰਾਂ। ਹੁਣ ਤੇ ਸਾਰੀਆਂ ਸ਼ਰਮਾਂ ਇਹਦੀਆਂ ਲੱਥ ਹੀ ਗਈਆਂ ਵਾ।
ਹੱਦ ਹੀ ਹੋ ਗਈ ਇਹ ਕੁੜੀ ਵਾਲੀ। ਅਰੇ ਨਾ
ਮੈਨੂੰ ਤਾਂ ਲੱਗਦਾ ਵਾ ਕੁਛ ਨਹੀਂ ਜੇ ਆਉਣਾ ਇਹਦਾ।
ਸਵਾਹ ਆਉਣਾ ਆ, ਜੇ ਕਦੇ ਆਉਣ ਵਾਲੇ ਹੁੰਦਾ ਤਾਂ ਪਹਿਲਾਂ ਨਾ ਦਿੰਦੇ, ਦੇਣਾ ਉਹਨਾਂ ਨੇ।
ਮੈਂ ਤੇ ਪਛਤਾਉਣ ਡਈ ਆ, ਕਿਹੜਾ ਵੇਲਾ ਘੜੀ ਸੀ ਜਦੋਂ ਇਹਨਾਂ ਨਾਲ ਮੱਥਾ ਲਾ ਲਿਆ। ਹੀਰੇ ਵਰਗਾ ਮੇਰਾ ਪੁੱਤ ਆ ਤੇ ਰੋੜਨ ਵਾਲੀ ਗੱਲ ਕੀਤੀ।
ਰਮਨ, ਕਸੂਰ ਤੇਰਾ ਵੀ ਹੈਗਾ ਆ, ਤੂੰ ਇੱਕ ਨਹੀਂ ਸੁਣੀ ਉਦੋਂ ਮੇਰੀ। ਜੇ ਕਿਤੇ ਰਿਸ਼ਤਾ ਉਹ ਕੀਤਾ ਹੁੰਦਾ ਨਾ ਤੇ ਆਪਣੇ ਟਰੱਕ ਭਰ ਕੇ ਦਾਜ ਦੇਣਾ ਸੀ ਉਹਨਾਂ ਨੇ।
ਗੱਲ ਤੇ ਭੈਣ ਜੀ ਤੁਹਾਡੀ ਠੀਕ ਵਾ, ਹੁਣ ਮੈਂ ਕੀ ਕਰਾਂ? ਹੱਥਾਂ ਨੂੰ ਦੰਦੀਆਂ ਤੇ ਬਥੇਰੀਆਂ ਵੱਢਣ ਡਈ ਆ। ਗਿਆ ਸਮਾਂ ਜਿਹੜਾ ਵਾਪਸ ਨਹੀਂ ਆਉਂਦਾ ਹੁਣ।
ਐਡੇ ਢੀਠ ਆ ਕਿਤੇ ਉਹ ਵੀ, ਕਿਤੇ ਮਾਸਾ ਅਸਰ ਨਹੀਂ ਹੁੰਦਾ ਨਾ ਤੇ।
ਜਿੰਨੀ ਢੀਠ ਇਹ ਆ ਓਨੇ ਹੀ ਉਹ ਆ, ਉਹਨਾਂ ਦਾ ਹੀ ਖੂਨ ਵਾ ਇਹ ਵੀ।
ਨਹੀਂ ਦੱਸ ਵੀ ਤੂੰ ਸ਼ਰਮ ਕਰ ਵੀ ਮਾਸੀ ਆਈ ਘਰ, ਬੋਲੂਗੀ ਤੇ ਸੁਣੂਗੀ ਉਹ ਤੇ ਘਰ ਜਾ ਕੇ ਆਪਣੇ ਕੀ ਦੱਸੂਗੀ।
ਲੈ ਕਿੱਦਾਂ ਦੀਆਂ ਗੱਲਾਂ ਭੈਣ ਜੀ ਕਰਨ ਡਏ ਜੇ, ਮਾਸੀ ਦੇ ਹੁੰਦਿਆਂ ਤਾਂ ਉਹਨੇ ਮੇਲਾ ਲਾਉਣਾ ਸੀ ਵੀ ਮਾਸੀ ਨੂੰ ਵੀ ਦੱਸਾਂ ਆਪਣਾ ਆਪ ਖਾਲਾਂ ਮੈਂ।
ਮੇਰਾ ਜੀ ਕਰਦਾ ਨਾ ਫੜ ਕੇ ਜੁੰਡੇ ਜਿਹਾ ਘੁਮਾ ਦਾਂ।
ਜੀ ਤੇ ਮੇਰਾ ਵੀ ਕਰਦਾ ਸੀ, ਪਰ ਭੈਣ ਜੀ ਬੜਾ ਕੁਝ ਵੇਖਣਾ ਪੈਂਦਾ ਵਾ। ਭੈਣ ਜੀ ਸਿਆਣੇ ਸੱਚ ਹੀ ਕਹਿੰਦੇ ਹੁੰਦੇ ਨਾ, ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਟੇਢੀ ਕਰਨੀ ਪੈਂਦੀ ਆ। ਹੁਣ ਮੈਂ ਅੱਕ ਗਈ ਆ, ਮੇਰੇ ਕੋਲ ਕੁਝ ਬਰਦਾਸ਼ਤ ਨਹੀਂ ਜੇ ਹੋਣ ਡਿਆ ਹੁਣ। ਹੁਣ ਇੱਕੋ ਹੱਲ ਜੇ
ਇਹੋ ਹੀ ਕੰਮ ਹੁਣ ਕਰਨੇ ਆ, ਚੜਾ ਦਈਏ ਗੱਡੀ ਇਹਨੂੰ ਲੱਗੇ ਕਿਸੇ ਪਾਸੇ ਵੀ ਛੁਟਕਾਰਾ ਹੋਵੇ ਸਾਡੇ ਮੁੰਡੇ ਦਾ ਵੀ।
ਇਹ। ਚੱਲ ਭੈਣ ਜੀ ਤੁਸੀਂ ਵੀ ਹੁਣ ਆਏ ਤੇ ਹੈ ਹੀ ਜੀ, ਤਿੰਨ ਜਾਣੀਆਂ ਵਾਂ ਅਸੀਂ, ਇਹ ਇਕੱਲੀ ਜਾਣੀ ਤੇ ਨਹੀਂ ਸਾਡੇ ਤੇ ਭਾਰੂ। ਆਓ ਇਹਨੂੰ ਕਰਦੇ ਆ ਕਾਬੂ।
ਉੱਠ ਉੱਠ, ਇਹੋ ਹੀ ਕੰਮ ਕਰਨਾ ਪੈਣਾ ਹੁਣ। ਮੇਰੀ ਗੱਲ ਸੁਣ, ਭਾਜੀ ਨੂੰ ਨਾ ਕਿਸੇ ਤਰੀਕੇ ਨਾਲ ਬਾਹਰ ਘੱਲ
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਵਿਹਲੀ ਹੋ ਕੇ ਆਈ ਆ, ਇਹ ਵਿਹਲੀ ਆ, ਇਹਨਾਂ ਨਾਲ ਗੱਲ ਕਰਕੇ ਆਉਂਦੀ ਉੱਥੇ ਹੀ।
ਕਰਕੇ ਆ ਗੱਲ, ਉਹਨੂੰ ਨਾ ਘਰ ਜਾਣਗੇ ਤੇ ਫਿਰ ਕੋਈ ਡਰ ਨਾ ਹੋਊਗਾ, ਫਿਰ ਅਸੀਂ ਆਪਣਾ ਕੰਮ ਸੌਖਾ ਕਰ ਲਾਂਗੇ।
ਕੋਈ ਗੱਲ ਨਹੀਂ, ਤੁਸੀਂ ਬੈਠੋ ਪੱਖੇ ਥੱਲੇ, ਮੈਂ ਆਈ ਜੇ ਹੁਣੇ। ਮੇਰੀ ਸੁਣੋ ਗੱਲ, ਅੱਜ ਰੁਪਿੰਦਰ ਮੇਰੇ ਗਾੜੀ ਬੜਾ ਬੋਲੀ ਜੇ, ਉਹਨੇ ਕੋਈ ਕਸਰ ਨਹੀਂ ਛੱਡੀ, ਕਿਤੇ ਓਦਾਂ ਓਦਾਂ ਦੀਆਂ ਗੱਲਾਂ ਕੀਤੀਆਂ ਜਿਹੜੀਆਂ ਨਹੀਂ ਸੁਣਨ ਵਾਲੀਆਂ।
ਕਿਹੜੀ ਗੱਲੋਂ ਬੋਲੀ ਆ ਉਹ?
ਕੀਤਾ ਮੈਨੂੰ ਕੀ ਪਾਰਾ ਚੜਿਆ ਵਾ, ਇਹ ਤੁਸੀਂ ਭੁੱਖੇ ਨੰਗੇ ਜੇ, ਤੁਸੀਂ ਏਦਾਂ ਜੇ, ਤੁਹਾਡਾ ਤਾਂ ਰਿਸ਼ਤਾ ਨਹੀਂ ਹੁੰਦਾ। ਮੈਂ ਕਿਹਾ ਰਿਸ਼ਤਾ ਨਹੀਂ ਹੁੰਦਾ, ਨਹੀਂ ਮੈਂ ਤਾਂ ਚੰਗੇ ਚੰਗੇ ਰਿਸ਼ਤੇ ਠਕਰਾਏ, ਮੈਨੂੰ ਕੀ ਪਤਾ ਸੀ ਨੰਗਾ ਨਾ ਵਾਹ ਪੈ ਜਾਣਾ ਮੇਰਾ।
ਉਹ ਮੇਰੀ ਗੱਲ ਸੁਣ ਰਮਨ, ਇਹਨੂੰ ਲੱਗ ਗਿਆ ਖੰਭ। ਇਹ ਜਿੱਦਣ ਦੀ ਪੇਕਿਆਂ ਤੋਂ ਹੋ ਗਿਆ ਹੀ ਆ ਨਾ, ਉਦੋਂ ਦੇ ਇਹਦੇ ਤੌਰ ਤਰੀਕੇ।
ਇਹਦੇ ਖੰਭ ਜਿਹੜੇ ਆ ਨਾ ਮੈਨੂੰ ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ ਅੱਜ ਉਹਨੇ ਮੈਨੂੰ ਪਤਾ ਕੀ ਧਮਕੀ ਦਿੱਤੀ ਵੀ ਜੇ ਨਹੀਂ ਨਾ ਹਟਣਾ ਤੇ ਮੈਂ ਚੱਲੀ ਆ ਥਾਣੇ, ਤੇ ਜੇ ਥਾਣੇ ਚਲ ਗਈ ਨਾ ਸਾਡਾ ਸਾਰੇ ਟੱਬਰ ਦਾ ਬੁਰਾ ਹਾਲ ਹੋ ਜਾਣਾ, ਬੱਚੇ ਮਰ ਜਾਣਾ ਵਾ ਅਸੀਂ।
ਕੀ ਕਹਿੰਦੀ? ਉਹ ਜੇ ਬੋਲਦੀ ਸੀ ਤਾਂ ਉਹਨੂੰ ਬੋਲਣ ਦੇਣਾ, ਤੂੰ ਚੁੱਪ ਕੀਤੀ ਰਹਿੰਦੀ।
ਕਿੱਦਾਂ ਚੁੱਪ ਕੀਤੀ ਰਹਿੰਦੀ? ਮੇਰੇ ਪੁੱਤ ਦੇ ਬਰਖਲਾਫ ਬੋਲਣ ਡਈ ਸੀ, ਮੇਰੇ ਬਰਖਲਾਫ ਬੋਲਣ ਡਈ ਸੀ। ਮੈਂ ਤਾਂ ਚੰਗੀ ਝੰਜੋੜੀ ਅੱਜ, ਜਿੰਨਾ ਮੈਨੂੰ ਗੁੱਸਾ ਸੀ ਉੱਤੇ।
ਇੱਥੋਂ ਤੱਕ ਨੌਬਤ ਆ ਗਈ?
ਹੋਰ ਕੀ ਆ, ਤੇ ਇਹਨੂੰ ਮੈਂ ਛੱਡਣਾ ਨਹੀਂ ਜੇ, ਰਹਿਣ ਨਹੀਂ ਦੇਣਾ ਇਹਨੂੰ ਮੈਂ। ਗੱਡੀ ਗੁੱਡੀ ਕੱਖ ਨਹੀਂ ਆਉਣਾ, ਉਹ ਤੇ ਭੁੱਖ ਨਾ ਘੁਲਣ ਡਏ ਆ, ਪਤਾ ਨਹੀਂ ਨਖੱਤਿਆਂ ਦੀ ਰੋਟੀ ਕਿੱਦਾਂ ਪੂਰੀ ਹੋਣ ਡਈ ਆ। ਤੇ ਗਾੜੀਆਂ ਮੈਨੂੰ ਆਂਦੀ ਆ ਮੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ।
ਪਰ ਰਮਨ, ਜੇ ਇੱਥੋਂ ਤੱਕ ਨੌਬਤ ਆ ਗਈ ਆ ਨਾ, ਤੇਰੇ ਕੋਲ ਜੋ ਹੁੰਦਾ ਤੂੰ ਕਰ ਦੇ।
ਲਵਲੀ ਆਂਦਾ ਸੀ ਮੈਂ ਇੱਕ ਵਜੇ ਤੱਕ ਆ ਜਾਣਾ ਵਾ, ਤੁਸੀਂ ਏਦਾਂ ਕਰੋ ਵੀ ਚਲ ਜਾਓ ਸ਼ਹਿਰ, ਕਿਸੇ ਕੈਮਰੇ ਦੇ ਸਾਹਮਣੇ ਜੇ ਬੈਠੇ ਹੋ, ਜੇ ਕੱਲ ਨੂੰ ਕੋਈ ਗੱਲਬਾਤ ਵੀ ਹੋਊ ਨਾ ਉਹ ਪ੍ਰੂਫ ਤੇ ਹੋਊਗਾ ਵੀ ਮੈਂ ਘਰ ਹੈ ਨਹੀਂ, ਤੇ ਅਸੀਂ ਵੀ ਆਪਣੀ ਕਾਰਵਾਈ ਕਰਕੇ ਨਾ ਸ਼ਹਿਰ ਨੂੰ ਚਲ ਜਾਣਾ ਵਾ।
ਅੱਛਾ,
ਜੇ ਲੋਕੀ ਗੱਲ ਚੁੱਕਣਗੇ ਤੇ ਕਵਾਂਗੇ ਅਸੀਂ ਜੀਤ ਕੋਈ ਘਰ ਹੀ ਹੈ ਨਹੀਂ ਆ, ਸਾਨੂੰ ਕੀ ਪਤਾ ਕਿਤੇ ਖਾ ਲਿਆ ਕਿ ਕੋ ਹੋ ਗਿਆ, ਇਹਨੂੰ ਕੋਈ ਲੜ ਨਹੀਂ ਗਿਆ ਸੱਪ ਸੁੱਪ ਹੁਣ।
ਇਹ ਰਮਨ ਤੇਰੀ ਸਕੀਮ ਸਹੀ ਆ।
ਠੀਕ ਆ ਨਾ, ਇਹ ਨਾ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ।
ਚੱਲ।
ਤੇ ਆਓ ਤੇ ਜਾਓ ਤੁਸੀਂ ਹੁਣ ਸ਼ਹਿਰ ਨੂੰ।
ਚੱਲ ਮੈਂ ਫਿਰ ਜਾਣਾ ਵਾ।
ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਅੱਛਾ ਰਮਨ, ਹੁਣ ਕੋਈ ਕਸਰ ਨਾ ਰਹਿ ਜੇ, ਇਹ ਨਾ ਇਹ ਪਿਆਦਮੋਈ ਜੀ ਛੱਡ ਦੋ ਉਹਨੂੰ ਤੁਸੀਂ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਗਾੜੀ ਰਮਨ ਆ, ਪਾਣੀ ਪੀਣ ਜੋਗੀ ਨਾ ਰਹਿਣ ਦਊਂਗੀ। ਆਓ ਤੁਸੀਂ ਚੱਲੀਏ।
ਚੱਲ ਆ ਫਿਰ ਚੱਲੀਏ।
ਰਮਨ, ਚਲ ਗਏ ਭਾਜੀ ਕਿ ਨਹੀਂ?
ਕਲਾਤਾ ਮੈਂ ਗਏ ਲਵਲੀ ਨੂੰ ਲੈਣ। ਤੇ ਤੁਸੀਂ ਦੱਸੋ।
ਚੱਲ ਹੁਣ ਸਾਡਾ ਕੰਮ ਸੌਖਾ ਹੋ ਜਾਣਾ। ਲੈ ਆਂਤੀ ਮੈਂ ਤੇ ਸੰਦੀਪ ਨੇ ਦਵਾਈ ਕੱਢ ਕੇ ਉੱਥੋਂ ਲੈ ਆਂਤੀ ਹੈ।
ਚੱਲ ਹਾਥ ਵਧੀਆ ਕੀਤਾ ਤੁਸੀਂ।
ਵੇਖ ਕਿੱਥੇ ਆ ਰੁਪਿੰਦਰ?
ਰੁਪਿੰਦਰ ਆਪਣੇ ਕਮਰੇ 'ਚ ਹੀ ਹੋਣੀ, ਹੋਰ ਕਿੱਥੇ ਹੋਣੀ? ਆ ਜਾਓ ਫਿਰ।
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਲਈਏ। ਵੇਖਾਂ ਕਿੱਦਾਂ ਮਹਾਰਾਣੀ ਸੁੱਤੀ ਆ। ਸੰਦੀਪ, ਫੜ ਇਹਦੇ ਹੱਥ 'ਚ ਰੱਖ।
ਫੜ ਸੰਦੀਪ ਇਹਦੀਆਂ ਬਾਵਾਂ।
ਛੱਡੋ ਮੈਨੂੰ, ਕੀ ਲੱਗੀਆਂ ਕਰਨ? ਮੰਮੀ, ਮੰਮੀ, ਮੈਂ ਕਹਿੰਦੀ ਮੈਨੂੰ ਛੱਡ ਦੋ।
ਚਲੋ ਭੈਣ ਜੀ, ਪਾਓ ਇਹਦੇ ਮੂੰਹ 'ਚ। ਭੈਣ ਜੀ, ਪਾਓ ਇਹਦੇ ਮੂੰਹ ਦੇ ਵਿੱਚ। ਚੱਲ ਚੱਲ ਖਾ ਇਹਨੂੰ, ਜਿਹੜੀ ਤੂੰ ਧਮਕੀਆਂ ਦਿੰਨੀ ਹੈ ਨਾ।
ਧਮਕੇ ਵੀ ਅਸੀਂ ਕੱਢਨੇ ਹੁਣ।
ਭੈਣ ਜੀ ਚੱਲ ਚਲੋ ਭੈਣ ਜੀ, ਇਹਦੇ ਕੋਲ ਤਾਂ ਛੁਟਕਾਰਾ ਪੈ ਗਿਆ ਹੁਣ, ਸਦਾ ਦੀ ਨੀਂਦ ਸੌਂ ਗਈ ਆ ਹੁਣ, ਆਰਾਮ ਨਾਲ ਹੁਣ ਆਪਣਾ ਕੰਮ ਕਰਦੇ। ਆ ਜਾ ਸੰਦੀਪ ਬਾਹਰ। ਭੈਣ ਜੀ ਆਹ ਫੜੋ, ਆ ਚਾਦਰ ਮਾੜੀ ਜੀ ਝਾੜ ਦੋ, ਆ ਜੇ ਕੋਈ ਨਿਸ਼ਾਨ ਨਾ ਰਹਿ ਜੇ। ਚੱਲ ਆ ਜਾਓ ਹੁਣ ਬਾਹਰ।
ਰਮਨ, ਇੱਕ ਕੰਮ ਹੁਣ ਹੋਰ ਕਰੀਏ। ਹੁਣ ਅਸੀਂ ਘਰ ਨਾ ਰਹੀਏ, ਤਿੰਨੇ ਜਾਣੀਆਂ ਚੱਲੀਏ ਸ਼ਹਿਰ, ਕੋਈ ਨਾ ਕੋਈ ਖਰੀਦ ਲਿਆਵਾਂਗੇ ਨਾਲੇ, ਤੇ ਫੇਰ ਆਵਾਂਗੇ ਤਾਂ ਬੂਹੇ ਖੁੱਲੇ ਰਹਿਣ ਦਿੰਦੇ ਆ।
ਸਹੀ ਗੱਲ ਭੈਣ ਜੀ ਤੁਹਾਡੀ, ਦਰਵਾਜ਼ੇ ਖੁੱਲੇ ਰਹਿਣ ਦੀਏ। ਚਲੋ ਚੱਲੀਏ।
ਤੇ ਕਿਸੇ ਨੂੰ ਕੋਈ ਸ਼ੱਕ ਨਾ ਹੋਊਗਾ।
ਮੰਮੀ, ਮੈਨੂੰ ਤੇ ਡਰ ਲੱਗਣ ਡਿਆ ਕਿਤੇ ਪਤਾ ਨਾ ਲੱਗ ਜੇ।
ਨੀ ਚੁੱਪ ਕਰ, ਏਦਾਂ ਦਾ ਮੂੰਹ ਬਣਾਇਆ ਨਾ ਲੋਕਾਂ ਨੂੰ ਸ਼ੱਕ ਹੋ ਜਾਣਾ। ਚੁੱਪ ਕਰਕੇ ਤੇ ਨਾਲ ਤੁਰ ਮੇਰੇ। ਹੋਰ ਡਈ ਆ, ਡਰ ਲੱਗਣ ਡਿਆ ਤੈਨੂੰ।
ਤੂੰ ਨਾਲ ਹੀ ਚੱਲ ਸਾਡੇ।
ਆ ਜਾਓ ਭੈਣ ਜੀ।
ਰੁਪਿੰਦਰ, ਰੁਪਿੰਦਰ, ਕਿੱਥੇ ਚਲ ਗਏ ਸਰ ਜਣੇ? ਰੁਪਿੰਦਰ।